ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਪੁਲਿਸ ਸਟੇਸ਼ਨ ਡੀ ਡਿਵੀਜ਼ਨ ਨੇ ਐਫ ਆਈ ਆਰ ਨੰਬਰ 82 ਜਿਹੜੀ 22 11 ਅੰਡਰ ਸੈਕਸ਼ਨ 103 190 ਬੀ ਐਨ ਐਸ ਦਰਜ ਹੋਈ ਸੀ ਉਹਦੇ ਚ ਟੋਟਲ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ ਜਿਹੜਾ ਕਿ ਇੱਕ ਦੋਸ਼ੀ ਪਹਿਲਾਂ ਗ੍ਰਿਫਤਾਰ ਹੋਇਆ ਹੋਇਆ ਸੀ ਉਹਨਾਂ ਦਾ ਨਾਮ ਹੈ ਦਰਪਨ ਸਿੰਘ ਟੰਗੋਟਰਾ ਇਹ ਪਹਿਲਾਂ ਦਾ ਹੀ ਗ੍ਰਿਫਤਾਰ ਸੀ 22 11 ਦਾ ਆਸ਼ੀਸ਼ ਕੁਮਾਰ ਇਹਨੂੰ ਵੀ ਕੱਲ ਗ੍ਰਿਫਤਾਰ ਕੀਤਾ ਤੇ ਸਨੀ ਕੁਮਾਰ ਨੂੰ ਵੀ ਕੱਲੀ ਗ੍ਰਿਫਤਾਰ ਕੀਤਾ ਜੀ ਤੇ ਇਹ ਕੋਟ ਖਾਲਸਾ ਦੇ ਏਰੀਆ ਚ ਝਗੜਾ ਹੋਇਆ ਸੀਗਾ ਜੀ 21 11 24 ਨੂੰ ਦੀ ਰਾਤ ਨੂੰ ਤੇ ਉਹਦੇ ਚ ਜਿਹੜਾ ਹੈਗਾ ਗੌਰਵ ਕੁਮਾਰ ਹੈਗਾ ਇਹ ਇਹਦਾ 5 6 ਅਨਪਛਾਤੇ ਲੋਕਾਂ ਨਾਲ ਝਗੜਾ ਹੋਇਆ ਸੀ ਤੇ ਉਸ ਤੋਂ ਬਾਅਦ 10:30 ਵਜੇ ਉਸ ਤੋਂ ਬਾਅਦ ਹੈ 11:15 ਪਾਉਣੇ 12:00 ਵਜੇ ਆਪਣੇ ਦੋਸਤ ਸਾਗਰ ਨਾਲ ਦੁੱਧ ਲੈਣ ਗਿਆ ਸੀ ਤੇ ਉੱਥੇ ਉਹੀ ਅਣਪਛਾਤੇ ਜਿਹੜੇ ਹੈਗੇ ਮੁੰਡੇ ਉਹਨਾਂ ਨੇ ਉਹਦੇ ਤੇ ਅਟੈਕ ਕੀਤਾ ਤੇ ਉਹਨੂੰ ਕਿਰਚ ਵਗਰਾ ਮਾਰੀ ਤੇ ਇਵੈਂਚੁਅਲੀ ਜਦੋਂ ਹਸਪੀਟਲ ਦੇ ਰਸਤੇ ਸੀਗਾ ਉਹਦੀ ਡੈਥ ਹੋ ਗਈ ਤੇ ਜਿਹੜੇ ਦੋ ਅਸੀਂ ਹੁਣ ਕੱਲ ਰਏ ਸੀ ਤੇ ਉਹ ਹੈਗੇ ਆਸ਼ੀਸ਼ ਕੁਮਾਰ ਤੇ ਸਨੀ ਕੁਮਾਰ ਤੇ ਇਹਨਾਂ ਤੋਂ ਜਿਹੜਾ ਆਸ਼ੀਸ਼ ਕੁਮਾਰ ਹੈ ਇਹ ਤੋਂ ਇੱਕ ਕਿਰਚ ਬ੍ਰਾਮ ਹੋਈ ਹੈ ਤੇ ਇਹ ਜਿਹੜੇ ਤਿੰਨੋਂ ਹੈਗੇ ਮੁੰਡੇ ਅ ਦਰਪਨ ਆਸ਼ੀਸ਼ ਤੇ ਸਨੀ ਇਹ ਹੈ ਰਿਟੇਡ ਸਟਰੀਟ ਤੇ ਫੋਟੋਗ੍ਰਾਫੀ ਦਾ ਕੰਮ ਕਰਦੇ ਆ ਜੀ ਤੇ ਜਿਹੜਾ ਆਸ਼ੀਸ਼ ਹੈ ਉਹਦੇ ਤੇ ਇੱਕ ਐਫਆਈਆ ਨੰਬਰ 50 ਹੈਗੀ ਹੈ ਪੁਲਿਸ ਸਟੇਸ਼ਨ ਨੀ ਡਿਵੀਜ਼ਨ 145 2023 ਦੀ 295 322 ਆਈਪੀਸੀ ਸਰ ਇਹ ਬਜਾਰ ਰਜਿਸਟ ਕੀ ਹੈ ਉਹ ਅਸੀਂ ਹੋਰ ਵੀ ਬੰਦੇ ਨਾਮਿਨੇਟ ਕੀਤੇ ਆ ਅਨ ਆਈਡੈਂਟੀਫਾਈਡ ਹਲੇ ਬਜਾਰ ਰੰਜੇਸ਼ ਸਨੂਪ ਪੂਰੀ ਕਲੀਅਰ ਨਹੀਂ ਹੋਈ ਹੈ ਤੇ ਜਿਵੇਂ ਫੜੇ ਜਾਣਗੇ ਤੇ ਅਸੀਂ ਅੰਦਾਸਾ ਲਗਾਇਆ ਸਰ ਇਹਨਾਂ ਨੇ ਦੱਸਿਆ ਨਹੀਂ ਵੀ ਕਿਉਂ ਕੀਤਾ ਝਗੜਾ ਕਿਸ ਦਾ ਤੋਂ ਸ਼ੁਰੂ ਹੋਇਆ ਸੀ ਇਹ ਬੇਸਿਕਲੀ ਜਿਹੜਾ ਹੈਗਾ ਗੌਰਵ ਹੈ ਇਹਦਾ ਹੋਰ ਕਿਸੇ ਨਾਲ ਝਗੜਾ ਸੀ ਤੇ ਇਹ ਉਹਦੇ ਨਾਲ ਐਸੋਸੀਏਟਿਡ ਸੀਗੇ ਚਾਰ ਪੰਜ ਮਿੰਟ ਉਹ ਹਲੇ ਅਸੀਂ ਉਝਗਿਚ ਕਰ ਰਹੇ ਹਾਂ ਪਰ ਉਹ ਕਹਿੰਦੇ ਕਿ ਸਾਡਾ ਕੋਈ ਫਰੈਂਡ ਹੈਗਾ ਉਹਨਾਂ ਨਾਲ ਸਾਡਾ ਝਗੜਾ ਸੀ ਜੀ ਸਰ ਫੋਨ ਤੋਂ ਸਾਡੇ ਹਾਲੇ ਅਸੀਂ ਤਿੰਨ ਅਰੈਸਟ ਕੀਤੇ ਆ ਜੀ ਤੇ ਉਹਨਾਂ ਚੋਂ ਇੱਕ ਤਾਂ 22 ਤਰੀਕ ਨੂੰ ਹੀ ਅਰੈਸਟ ਹੋ ਗਿਆ ਸੀ ਉਸੇ ਰਾਤ ਨੂੰ ਉਹ ਤੇ ਦੋ ਅਸੀਂ ਕੱਲ ਕੀਤੇ ਇੱਕ ਐਫ ਆਈ ਆ ਨੰਬਰ 132 13 11 2023 ਦੀ ਅੰਡਰ ਸੈਕਸ਼ਨ 302 307 ਤੇ ਇਹਦਾ ਕਰਾਸ ਕੇਸ ਨੰਬਰ 38 ਡੇਟਿਡ 8 1 2024 ਉਹਦੇ ਵਿੱਚ ਪਹਿਲਾਂ ਵੀ ਅਸੀਂ 24 ਅਕਿਊਜ਼ ਅਰੈਸਟ ਕਰ ਚੁੱਕੇ ਆਂ ਇੱਕ ਅਸੀਂ ਹੁਣ ਕੱਲੀ ਇੱਕ ਕ୍ୟਿਊਜ਼ ਰੈਸ ਕੀਤਾ ਉਹ ਨਬੀਤ ਸਿੰਘ ਲਾਇ ਸ਼ੇਰਾ ਇਹਦੀ ਉਮਰ 32 ਸਾਲ ਦੇ ਕਰੀਬ ਹੈਗੀ ਜੀ ਤੇ ਇਹਦੇ ਤੇ ਪੰਜ ਮੁਕਦਮੇ ਆਲਰੇਡੀ ਚੱਲ ਰਹੇ ਹੈ ਉਹਨਾਂ ਪੰਜ ਮੁਕਦਮਿਆਂ ਚੋਂ ਇਹ ਦੋ ਮੁਕਦਮੇ ਇੱਕ ਐਫ ਆਈ ਆਰ ਨੰਬਰ 68 ਹੈ ਉਹ ਤੇ ਐਫ ਆਈ ਆਰ ਨੰਬਰ 193 ਐ ਈ ਡਿਵੀਜ਼ਨ ਦੀ ਹੈਗੀ 68 ਉਹਦੇ ਸੀ ਪੀਓ ਹੈ ਤੇ ਏ ਡਿਵੀਜ਼ਨ ਵਾਲੀ ਦੇ ਵਿੱਚ ਵੀ ਪੀਓ ਹੈਗਾ ਜੀ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਸ ਮੁਕਦਮੇ ਵਿੱਚ 6 ਪਿਸਤਲ ਤੇ 1 ਇੱਕ ਰਾਈਫਲ ਤੇ 24 ਕਯੂਸਡ ਪਹਿਲਾਂ ਹੀ ਅਸੀਂ 24 ਕਯੂਸ ਦੀ ਅਰੈਸਟ ਹੋ ਚੁੱਕੀ ਹੈ ਤੇ ਬਾਕੀ ਰਿਕਵਰੀ ਹੋ ਚੁੱਕੀ ਹੈ 6 ਤਸਵੀਰਾਂ